ਇਹ ਜਿਹੜੀ ਵੀਡੀਓ ਵਾਇਰਲ ਹੋਈ, ਇਹ ਐਕਚੁਅਲੀ ਸਮਰਾਲਾ ਚੌਂਕ ਦੀ ਹੈਗੀ ਹੈ, ਜਿਹੜੀ ਪਹਿਲੀ ਤਰੀਕ ਰਾਤ ਨੂੰ ਸਾਢੇ ਗਿਆਰਾਂ ਵਜੇ ਤਿੰਨ ਨੌਜਵਾਨ ਜਿਹੜੇ ਬੁਲਟ ਮੋਟਰਸਾਈਕਲ 'ਤੇ ਸੀਗੇ ਸਵਾਰ, ਉਹਨਾਂ ਨੇ ਇੱਕ ਸਾਈਡ 'ਤੇ ਆਪਣਾ ਬੁਲਟ ਮੋਟਰਸਾਈਕਲ ਲੈ ਕੇ ਪੈਦਲ ਆਉਂਦੇ ਵਿਅਕਤੀ ਨੂੰ, ਜੋ ਕਿ ਬੀ ਐਸ ਐਨ ਐਲ ਦਾ ਇੰਪਲਾਈ ਸੀਗਾ, ਉਹਨੂੰ ਜਦੋਂ ਹਨੇਰੇ 'ਚ ਜ- ਗਿਆ, ਉਹਦਾ ਫਿਰ ਇੱਕ ਲੈਪਟਾਪ ਅਤੇ ਦੋ ਮੋਬਾਈਲ ਖੋਹ ਕੇ ਫਰਾਰ ਹੋ ਗਏ ਸੀ। ਉਹਦੇ 'ਤੇ ਐਸ ਐਚ ਓ ਤਿੰਨ ਨੇ ਇਹਦੇ 'ਤੇ ਪਰਚਾ ਦਰਜ ਕੀਤਾ। ਉਹ ਫੁਟੇਜ ਸਾਡੀ ਟੀਮ ਕੋਲ ਵੀ ਸ਼ੇਅਰ ਕੀਤੀ ਗਈ। ਉਹਦੇ ਬਾਅਦ ਟੀਮਾਂ ਲਾਈਆਂ ਤਾਂ ਮੁਖਬਰੀ 'ਤੇ ਫਿਰ ਕੱਲ੍ਹ ਸ਼ਾਮ ਨੂੰ ਤਿੰਨ ਜਣੇ ਇਹ ਬੁਲਟ ਮੋਟਰਸਾਈਕਲ 'ਤੇ ਕਾਬੂ ਹੋ ਗਏ। ਗੁਰਕੀਰਤ ਗੁਰਕੀਰਤ ਤੇ ਆਪਣੇ ਆ ਗਿਆ ਜੀ ਅੰਗਦ, ਰਿੰਕੂ ਤੇ ਅਜੇ।
ਠੀਕ।
ਉਹ ਜਿਹੜੇ ਇੱਕ ਆਦਮੀ ਫਰਾਰ ਹੈ, ਬਾਕੀ ਤਿੰਨ ਬੰਦੇ ਕਾਬੂ ਹੋ ਗਏ।
ਅੱਛਾ ਅੱਛਾ ਸਰ, ਇਹਨਾਂ ਕੋਲ ਬਰਾਮਦ ਅ, ਬਰਾਮਦਗੀ ਇਸ ਟਾਈਮ ਕੀ ਕੀ ਹੋਇਆ?
ਇਹਨਾਂ ਕੋਲ ਇੱਕ ਦਾਤ, ਮੌਕੇ 'ਤੇ ਜਿਹੜਾ ਦਾਤ ਜਿਹਨੂੰ ਦਿਖਾ ਕੇ ਕਰਦੇ ਸੀਗੇ ਡਰਾ ਧਮਕਾ ਕੇ, ਇੱਕ ਲੈਪਟਾਪ ਤਾਂ ਪੰਜ ਮੋਬਾਈਲ ਜਿਹੜੇ ਉਹ ਇੰਪਲਾਈਜ਼ ਦਾ ਮੋਬਾਈਲ ਅਤੇ ਉਹਦੇ ਤੋਂ ਇਲਾਵਾ ਚਾਰ ਮੋਬਾਈਲ ਹੋਰ ਜਿਹੜੇ ਸਾਹਨੇਵਾਲ ਅਤੇ ਇਸ ਖਾਸੀ ਵਾਲੇ ਏਰੀਏ 'ਚੋਂ ਇਹਨਾਂ ਨੇ ਖੋਹ ਕੀਤੇ ਸੀਗੇ।
ਅੱ- ਹਾਂਜੀ ਸਰ, ਸਰ ਇਹ ਇਹ ਮਤਲਬ ਕੋਈ ਪਾਰਟੀਕੂਲਰ ਏਰੀਆ ਟਾਰਗੇਟ ਕਰਦੇ ਸੀ ਜਾਂ ਲੁਧਿਆਣੇ ਦੇ ਵੱਖ-ਵੱਖ ਏਰੀਆ ਜਾ ਕੇ?
ਨਹੀਂ ਨਹੀਂ, ਇਹ ਵੱਖ ਵੱਖ ਦੇ, ਕਿਉਂਕਿ ਥੋੜ੍ਹਾ ਥੋੜ੍ਹਾ ਇਹ ਐਡਿਕਟਡ ਹੈਗੇ, ਚਿੱਟਾ ਵੀ ਪੀਂਦੇ ਆ ਜਾਂ ਹੈਰੋਇਨ ਦੇ, ਤਾਂ ਉਹਦੀ ਪੂਰਤੀ ਵਾਸਤੇ ਇਹਨੂੰ ਜਿਹੜਾ ਕੋਈ ਪੈਦਲ ਜਾਂਦਾ ਵਿਅਕਤੀ ਕੋਈ ਵੀ ਜਿਹੜਾ ਇਹਨਾਂ ਨੂੰ ਮਿਲਦਾ ਸੀ, ਉਹਦੇ ਕੋਲ ਇਹ ਆਪਣਾ ਮੋਬਾਈਲ ਵਗੈਰਾ ਸਨੈਚ ਕਰਕੇ ਅੱਗੇ ਚਲੇ ਜਾਂਦੇ ਸੀ, ਵੇਚ ਕੇ ਉਹਨਾਂ ਪੂਰਤੀ ਕਰਦੇ ਸੀ।
ਸਰ ਅ, ਕੋਈ ਇਹਨਾਂ ਨੂੰ ਗੱਲਬਾਤ ਕੀਤੀ ਗਈ, ਰਿਮਾਂਡ ਦਿੱਤਾ ਗਿਆ ਜਾਂ ਕੀ ਹੋਰ ਖੁਲਾਸੇ ਹੋਣ ਦਾ ਕੋਈ ਹੈ?
ਇਹਨਾਂ ਤੋਂ ਹੁਣ ਅੱਜ ਪੇਸ਼ ਕਰਕੇ ਦੋ ਦਿਨ ਦਾ ਪੁਲਿਸ ਰਿਮਾਂਡ ਲਿਆ ਗਿਆ। ਬਾਕੀ ਹੁਣ ਗਹਿਰਾਈ ਨਾਲ ਦੀ ਹੋਰ ਜਿਹੜੀ ਪੁੱਛਗਿੱਛ ਚੱਲ ਰਹੀ ਹੈ, ਇਹਦੇ ਚੋਂ ਕੁਛ ਹੋਰ ਰਿਕਵਰੀਆਂ ਹੋਣਗੀਆਂ ਅਤੇ ਕੁਝ ਜਿਹੜੀਆਂ ਵਾਰਦਾਤਾਂ ਟਰੇਸ ਹੋਣ ਦੇ ਚਾਂਸ।
ਸਰ, ਇਹ ਅ, ਕਿਹੜੇ ਏਰੀਆ ਵਿੱਚ ਸੰਬੰਧ ਰੱਖਦੇ ਆ, ਕਿੱਥੇ ਰਹਿਣ ਵਾਲੇ, ਕਿੱਥੇ ਨੇ?
ਇਹ ਜਿਹੜਾ ਕੂਮ ਕਲਾਂ ਦਾ ਹੈਗਾ ਆਪਣਾ, ਇਹ ਗੁਰਕੀਰਤ ਕੂਮ ਕਲਾਂ ਦਾ ਹੈਗਾ, ਤਾਂ ਅੰਗਦ ਤੇ ਜਿਹੜਾ ਇਹ ਮੁੰਡੀਆਂ ਦਾ, ਤਾਂ ਇਹ ਸ਼ਿਮਲਾਪੁਰੀ ਦੇ ਹੈਗੇ।
ਅੱਛਾ। ਸਰ, ਇਹ ਅ- ਅਕਸ- ਅਕਸਰ ਇਹ ਇੱਦਾਂ ਦੀ ਵਾਰਦਾਤਾਂ ਕਰਦੇ ਸੀਗੇ ਜਾਂ ਨਵੇਂ ਸ਼ੁਰੂ ਹੋਏ?
ਨਹੀਂ, ਇਹ ਇਹਨੇ ਇੱਕ ਦੋ ਕ੍ਰਿਮੀਨਲ ਰਿਕਾਰਡ ਹੈਗਾ, ਇੱਕ ਤੇ ਐਫ ਆਈ ਆਰ ਹੈਗੀ ਦੋ ਤੇ, ਤਾਂ ਹਾਲੇ ਜਿਹੜਾ ਦੂਸਰਾ ਅਜੇ ਜਿਹੜਾ ਹੈਗਾ ਬਿੱਲਾ, ਉਹਦੇ 'ਤੇ ਦੋ ਤਿੰਨ ਮੁਕੱਦਮੇ ਆ, ਉਹਨਾਂ ਦਾ ਮੇਨ ਜਿਹੜਾ ਹੈਗਾ ਸੀ ਉਹ ਵੀ ਫੜਨਾ ਬਾਕੀ ਹੈ।
ਜਾਂ ਕਿੰਨੀ ਦੇਰ ਤੋਂ ਕਰ ਰਹੇ? ਅੱਛਾ ਜੀ।
ਤਾਂ ਮਤਲਬ ਜਦੋਂ ਵੀ ਇਹਨਾਂ ਦਾ ਕੋਈ ਟਾਈਮ ਇਕੱਠੇ ਹੋ ਕੇ ਤਾਂ ਇਹ ਵਾਰਦਾਤ ਨੂੰ ਅੰਜਾਮ ਦਿੰਦੇ ਸੀ।
देश दुनिया की हर खबर सबसे पहले देखने के लिए फॉलो करें Dainik Savera T V, YouTube, Facebook, Instagram, X और व्हाट्सएप चैनल पर।